क्या नाम है आपका?
संदीप।
तो ये एक्सीडेंट हुआ, कैसे हुआ ये?
पता नहीं, सामने कंटेनर चल रहा था, उसने एकदम तो ब्रेक लिया, हैंड ब्रेक मारा उसने। पहले एक गाड़ी लगी और फिर पीछे हमारी बचाव में हमारी भी लग गई।
तो कितनी गाड़ियाँ लगी हैं ये?
दो गाड़ियाँ लगी है उसमें कंटेनर में।
अ, अ, कहाँ से कहाँ जा रहे थे आप?
मैं सोनीपत से वहाँ जा रहा था, अमृतसर।
तो कितना नुकसान हुआ है?
नुकसान कैबन लॉस है।
तो किसकी गलती मानते हो इसको?
कंटेनर वाले की गलती है जी।
जैसे जीटी रोड पे जा रहे थे, नेशनल हाईवे पे लाइटें जल रही थी ये?
कम ही जल रही थी, इतनी नहीं जल रही।
अगर ये लाइटें जलती होती तो हादसा टल सकता था क्या?
ना, बच सकता था लगता है।
तो जैसे कितना कितने लोगों को चोट आई है?
चारों बंदों को चोट है, दो एक सीरियस है ज़्यादा है, वो रेफर हो गया।
तो गाड़ियाँ कितनी फूटी हैं?
दो दूसरी में भी लॉस है पूरा, कैबन पीछे की ट्रेली भी लॉस है उसकी तो।
एक बस भी लगी हुई है।
बस वो तो सब्जी वाली गाड़ी, मिर्च वाली गाड़ी में लगी है।
तो टोटल ये चार पांच गाड़ियाँ तो होंगी।
हम्म, चार पाँच।
ਕਿੰਨੇ ਪੇਸ਼ੈਂਟ ਆਏ ਤੇ ਕਦੋਂ ਦੇ ਇੰਸੀਡੈਂਟ ਹੈ?
ਇਹ ਐਕਸੀਡੈਂਟ ਕੇਸ ਸਵੇਰੇ ਆਏ ਨੇ, ਲਗਭਗ ਸਾਢੇ ਛੇ ਦੇ ਅਰਾਊਂਡ ਦੋ ਕੇਸ ਆਏ ਨੇ। ਇਹ ਐਕਸੀਡੈਂਟ ਆਪਣੇ ਹਸਪਤਾਲ ਦੇ ਸਾਹਮਣੇ ਪੁਲ ਦੇ ਉੱਪਰ ਹੋਇਆ। ਦੋ ਕੇਸ ਸੀਗੇ, ਉਹਨਾਂ ਨੂੰ ਮਤਲਬ ਫਸਟ ਏਡ ਦੇ ਕੇ ਇਲਾਜ ਕੀਤਾ ਗਿਆ ਉਹਨਾਂ ਦਾ, ਅਤੇ ਬਾਕੀ ਇੱਕ ਪੇਸ਼ੈਂਟ ਦੇ ਥੋੜ੍ਹੀ ਸੱਟ ਜ਼ਿਆਦਾ ਹੋਣ ਕਰਕੇ ਉਹਨੂੰ ਪਲਾਸਟਿਕ ਸਰਜਰੀ ਲਈ ਵੱਡੇ ਹਸਪਤਾਲ ਰੈਫਰ ਕੀਤਾ।
ਤੇ ਕੰਡੀਸ਼ਨ ਕਿੱਦਾਂ ਜੀ ਹੁਣ ਉਹਨਾਂ ਦੀ?
ਉੱਦਾਂ ਸਟੇਬਲ ਹੈ, ਮਤਲਬ ਠੀਕ ਹੈ, ਵਾਈਟਲਸ ਵਗੈਰਾ ਸਾਰੇ ਨੋਰਮਲ ਸੀ, ਅਤੇ ਪਰ ਪਲਾਸਟਿਕ ਸਰਜਰੀ ਡਾਕਟਰ ਦੀ ਲੋੜ ਆ, ਉਹਦੇ ਕਰਕੇ ਉਹਨੂੰ ਵੱਡੇ ਹਸਪਤਾਲ ਭੇਜਣਾ ਪੈ ਰਿਹਾ। ਅਤੇ ਦੂਜੇ ਮਰੀਜ਼ ਦੇ ਗੋਡੇ 'ਤੇ ਸੱਟ ਹੈਗੀ ਹੈ, ਬਟ ਇਹ ਹੈ ਕਿ ਉਹਦਾ ਐਕਸਰੇ ਹੋ ਕੇ ਫਿਰ ਕੁਛ ਪਤਾ ਲੱਗੇਗਾ ਵੀ ਕਿੰਨੀ ਕੁ ਸੱਟ ਹੈ ਉਹਦੇ ਗੋਡੇ 'ਤੇ।
ਸਰ, ਇੱਕ ਕੈਂਟਰ ਸੀਗਾ, ਭਰਿਆ ਵਾ ਸੀ ਕੈਂਟਰ ਸਬਜ਼ੀਆਂ ਨਾਲ, ਜਿਹੜੀਆਂ ਮਿਰਚਾਂ ਸੀ। ਉਹਦੇ ਨਾਲ ਬੱਸ ਵੱਜੀ ਜੀ ਰੋਡਵੇਜ ਵਾਲਿਆਂ ਦੀ। ਉਹ ਸਾਰੀ ਫੱਟੜ ਹੋ ਗਈ ਜਾ ਕੇ, ਜਿਹੜੀ ਕਾਰ ਜਿਹੜੀ ਹੈਗੀ ਸੀ ਬੱਸ ਡੈਮੇਜ ਸੀਗੀ। ਉਹਦੇ ਨਾਲ ਮੂਹਰੇ ਇੱਕ ਟਰੱਕ ਸੀਗਾ ਜੀ ਕੰਟੇਨਰ ਵਾਲਾ, ਉਹਦੇ ਪਿੱਛੇ ਦੋ ਕੈਂਟਰ ਵੱਜੇ ਜੀ। ਇੱਕ ਦੇ ਤਾਂ ਲੱਤਾਂ ਲੁੱਤਾਂ ਸੱਟ ਲੱਗੀਆਂ ਜਿਹੜੇ ਪੈਰਾਂ 'ਚ ਨੇ, ਜਿਹੜੇ ਲੱਤਾਂ 'ਚ ਵੀ, ਇੱਕ ਸਿਰ ਪਾਟਿਆ ਪਿਆ ਜੀ। ਅਤੇ ਦੋ ਬੰਦੇ ਸੀਗੇ ਜੀ, ਉਹਨੂੰ ਕਰੇਨ 'ਚ ਫਸੇ ਹੋਏ ਸੀਗੇ, ਡਰਾਈਵਰ ਸੀਗੇ ਜਿਹੜੀ, ਉਹ ਸਹੀ ਸਲਾਮਤ ਸੀਗੇ ਜੀ। ਹੁਣ ਜੀ ਅਸੀਂ ਜਿਹੜੀ ਰੋਡ ਆ ਉਹਨੂੰ ਅਸੀਂ ਕਲੀਅਰ ਕਰਾ ਰਹੇ ਹਾਂ ਜਾ ਕੇ ਜੀ। ਦੋ ਜਿਹੜੇ ਮਰੀਜ਼ ਨੇ ਉਹ ਐਡਮਿਟ ਕੀਤੇ ਹੋਏ ਨੇ ਸਿਵਲ ਹਸਪੀਟਲ।
ਤੇ ਟੋਟਲ ਕਿੰਨੀਆਂ ਗੱਡੀਆਂ ਵੱਜੀਆਂ ਸੀ ਇਹ?
ਗੱਡੀਆਂ ਜੀ ਪੰਜ ਨੇ।
ਤੇ ਕਿੰਨੇ ਲੋਕ ਇੰਜਰਡ ਨੇ ਇਹਦੇ 'ਚ?
ਇੰਜਰਡ ਸਾਡੇ ਤੋਂ ਦੋ ਜਿਹੜੇ ਹੈਗੇ ਸੀਗੇ, ਬਾਕੀ ਦੱਸਣਾ ਪਊਗਾ ਜੀ
ਤੇ ਹੁਣ ਰੋਡ ਕਲੀਅਰ ਕਰਾਤੀ ਹੈ?
ਕਰਾ ਰਹੇ ਹਾਂ ਜੀ ਬਸ।
ਤੇ ਕਿੰਨੇ ਕਿੰਨੇ ਕੁ ਵਜੇ ਦਾ ਹਾਦਸਾ ਇਹ?
ਸਾਢੇ ਕੁ ਪੰਜ ਵਜੇ ਦੀ ਗੱਲ ਹੈ।
ਤੇ ਜਿਹੜੇ ਕਾਰਨ ਕੀ ਰਿਹਾ ਇਸ ਹਾਦਸੇ ਦਾ?
ਕਾਰਨ ਤਾਂ ਸਰ ਜਿਹੜੀ ਟ੍ਰੈਫਿਕ ਲੰਘ ਰਹੀ ਆ, ਉਹਦੇ ਨਾਲ ਬੱਸ ਵਾਲਾ ਵਿੱਚ ਉਹ ਕਰ ਗਿਆ, ਹਿੱਟ ਕਰ ਗਿਆ ਉਹਦੇ ਨਾਲ।
ਤੇ ਜਿਹੜੀ ਨੈਸ਼ਨਲ ਹਾਈਵੇ ਇਹਦੇ ਲਾਈਟਾਂ ਵਗੈਰਾ ਜਿਹੜੀ ਨਹੀਂ ਚੱਲ ਰਹੀਆਂ, ਇਹਦੀ ਕਦੇ ਸ਼ਿਕਾਇਤ ਕੀਤੀ ਇਹਨਾਂ ਨੂੰ?
ਸ਼ਿਕਾਇਤ ਕਰਦੇ ਆ ਸਰ ਜੀ, ਕੋਈ ਨਹੀਂ ਆਉਂਦਾ ਜੀ।
ਤੇ ਕਿੰਨੀ ਦੇਰ ਤੋਂ ਬੰਦ ਨੇ ਲਾਈਟਾਂ ਇਹ?
ਪਤਾ ਨਹੀਂ ਸਰ, ਉਹ ਤਾਂ ਜਦੋਂ ਮੈਂ ਇੱਕ ਪਹਿਲਾਂ ਐਕਸੀਡੈਂਟ ਹੋਇਆ ਸੀ, ਛੇ ਕੁ ਮਹੀਨੇ ਹੋ ਗਏ, ਉਦੋਂ ਕਾ ਐਸੇ ਸੀਗੀ।
ਉਸ ਤੋਂ ਬਾਅਦ ਇਹ ਕਦੇ ਰਿਪੇਅਰ ਨਹੀਂ ਕੀਤੀਆਂ?
ਨਹੀਂ ਜੀ, ਕੋਈ ਨਹੀਂ ਆਇਆ।
ਤੇ ਹੁਣ ਅੱਗੇ ਫਰਦਰ ਫੇਰ ਇਹਨਾਂ ਨੂੰ ਉਹ ਕਰੋਗੇ?
ਸਰ, ਅੱਗੇ ਵੀ ਕਹਿ ਰਹੇ ਹਾਂ, ਜਿਹੜਾ ਆਪਣਾ ਰੋਡ ਆ ਬੱਸ ਸਟੈਂਡ ਦੇ ਉੱਪਰ, ਉਹਦੇ ਟੋਆ ਪਿਆ ਜੀ। ਉਹਦੇ ਟਾਇਰ ਫੜਦੇ ਨੇ ਜਾ ਕੇ, ਉਹ 'ਚ ਲੁੱਕ ਵੀ ਨਹੀਂ ਪਾ ਸਕਦੇ ਨੈਸ਼ਨਲ ਜਿਹੜੇ।